ਸਵਾਗਤ ਆ ਕਿਸਾਨ ਵੀਰੋ ਤੁਹਾਡਾ ਕਮਾਂਡੋ ਟੀਵੀ ਤੇ। ਸੋ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੀਜੇ ਸੂਏ ਸੂਣ ਵਾਲੀ ਝੋਟੀ ਵਿਖਾਵਾਂਗੇ। ਸੋ ਸੋਹਣੀ ਸੰਭੀ ਆ ਤੇ ਸਟਰਕਚਰ ਵੀ ਬਹੁਤ ਸੋਹਣਾ, ਮੀਡੀਅਮ ਹਾਈਟ 'ਚ ਆ। ਤੇ ਬਾਕੀ ਬਾਈ ਨਾਲ ਮਿਲਦੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈ ਕੇ ਦਿੰਦੇ ਆ।
ਦੂਜੇ ਹੋਊ ਯਾਰ ਮਾਣਾ।
ਜਿਸ ਵੀ ਭਰਾ ਨੂੰ ਇਹ ਝੋਟੀ ਪਸੰਦ ਆਊ, ਬਾਈ ਨਾਲ ਸੰਪਰਕ ਕਰਕੇ ਇੱਥੇ ਆ ਕੇ ਆਪਦੀ ਤਸੱਲੀ ਤੇ ਖਰੀਦ ਸਕਦਾ। ਸੋ ਇਸ ਤਰ੍ਹਾਂ ਸਿੰਗਾਂ ਦੀ ਬਣਾਵਟ ਆ ਤੇ ਬਾਕੀ ਇਹ ਘਰੇਲੂ ਪਰਿਵਾਰ ਕੋਲੇ ਝੋਟੀ ਆ, ਤੁਸੀਂ ਦੇਖ ਸਕਦੇ ਹੋ ਠੰਡੀ ਸੀਲ ਆ, ਬਿਨਾਂ ਕਿੱਲੇ ਤੋਂ ਹੀ ਤੇ ਬਾਈ ਕੋਲੇ ਖੜੀ ਆ। ਆਓ ਬਾਈ ਨੂੰ ਮਿਲਦੇ ਆ ਤੇ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਤੇ ਕੀ ਨਾਮ ਆ ਗਿਆ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਅੱਛਾ, ਪਿੰਡ ਆ ਗਿਆ ਨਾ ਆਕਲੀਆ ਜਲਾਲ, ਤੇ ਇਧਰ ਆਪਣਾ ਭੋਡੀਪੁਰੇ ਸੜਕ ਤੇ ਘਰ ਆ ਗਿਆ ਨਾ।
ਆਕਲੀ ਆ ਜੀ, ਆਕਲੀ, ਹਾਂ। ਹਾਂਜੀ ਹਾਂਜੀ, ਮੋਗਾ ਰੋਡ ਜੀ।
ਠੀਕ ਆ। ਅੱਛਾ ਬਾਈ ਜੀ, ਕਿਹੜੇ ਸੂਏ ਸੂਣਾ ਝੋਟੀ ਨੇ ਜੀ?
ਇਹ ਤੀਜੇ ਸੂਣਿਆ ਬਾਈ।
ਅੱਛਾ, ਕਿੰਨੇ ਕੁ ਦਿਨ ਬਾਕੀ ਆ ਜੀ?
ਇਹ 7 ਕੁ ਦਿਨ ਬਾਕੀ ਆ ਬਸ।
ਠੀਕ ਆ। ਅੱਜ 1 ਤਰੀਕ ਹੋ ਗਈ, 7 ਤਰੀਕ ਨੂੰ ਜਾਂ 8 ਨੂੰ ਦਿਨ ਪੂਰੇ ਆ ਹਨਾ ਜੀ।
ਹਾਂਜੀ ਹਾਂਜੀ, ਹਾਂ ਹਾਂ ਹਾਂ।
ਤੇ ਪਿਛਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ ਬਾਈ?
ਇਹਨੇ 11 ਕੁ ਲੀਟਰ ਦੁੱਧ ਦਿੱਤਾ ਬਾਈ।
ਠੀਕ ਆ। ਤੇ ਉਹ ਠੰਡੀ ਸੀਲ ਆ ਹਨਾ ਬਾਈ?
ਬਹੁਤ ਵਧੀਆ, ਲੈ ਜਿਵੇਂ ਮਰਜ਼ੀ ਇਹਨੂੰ ਭਾਵੇਂ ਜਵਾਕ ਚੋਈ ਜਾਣ, ਬੁੜੀਆਂ ਚੋ ਲੈਣ।
ਹਾਂਜੀ ਹਾਂਜੀ। ਆ ਹਨਾ ਬਿਨਾਂ ਕਿੱਲੇ ਤੋਂ ਹੀ ਖੜੀ ਆ ਹਨਾ ਜੀ।
ਹਾਂ
ਤੇ ਬਾਈ ਜੀ ਤੋਰ ਕੇ ਵਿਖਾਈਏ ਆਪਾਂ।
ਹਾਂਜੀ,
ਸੋ ਸੋਹਣਾ ਹਵਾਨਾ ਦਿਖਾਉਂਦੀ ਆ, ਮੀਡੀਅਮ ਹਾਈਟ 'ਚ ਆ ਤੇ ਤੀਜੇ ਸੂਏ ਸੂਣਾ ਜੀ, 7 ਕੁ ਦਿਨ ਬਾਕੀ ਆ।
ਆ ਜਾ
ਬਾਕੀ ਜਿਸ ਵੀ ਭਰਾ ਨੂੰ ਇਹ ਮੱਝ ਪਸੰਦ ਆਊ, ਇੱਥੇ ਆ ਕੇ ਆਪਦੀ ਤਸੱਲੀ ਤੇ ਖਰੀਦ ਸਕਦਾ।
ਆ ਇਧਰ।
ਸੋ ਇਸ ਤਰ੍ਹਾਂ ਸੋਹਣੇ ਥਣਾਂ ਦੀ ਬਣਾਵਟ ਆ, ਸਿੰਗਾਂ ਦੀ ਵੀ ਸੋਹਣੀ ਆ ਤੇ ਮੀਡੀਅਮ ਹਾਈਟ 'ਚ। ਅੱਛਾ ਬਾਈ ਜੀ, ਕੀ ਰੇਟ ਕਰਦੇ ਆ ਇਹਦਾ ਆਪਾਂ?
ਇਹਦਾ 1,25,000 ਰੁਪਏ।
ਠੀਕ ਆ, ਤੇ ਮਾਣ ਤਾਣ ਹੋ ਜੂ ਨਾ ਜੀ।
ਹੋ ਜੂ, ਹੋ ਜੂ, ਕਰ ਦਾਂਗੇ।
ਤੇ ਆਪਣਾ ਨੰਬਰ ਬੋਲਿਓ ਜੀ।
81460 84059,
ਹਾਂਜੀ, ਮੋਬਾਈਲ ਨੰਬਰ ਦੁਬਾਰਾ ਫੇਰ ਬੋਲ ਦਿਓ ਜੀ।
81460 84059।
ਹਾਂਜੀ, ਠੀਕ ਆ। ਸੋ ਬਾਈ ਦਾ ਨੰਬਰ ਆਪਾਂ ਹੀ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਭਰਾ ਨੂੰ ਇਹ ਝੋਟੀ ਪਸੰਦ ਆਊ, ਇੱਥੇ ਆ ਕੇ ਆਪਦੀ ਤਸੱਲੀ ਤੇ ਖਰੀਦ ਸਕਦਾ ਹੈ। ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਆ ਜਾ।